ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Vir Singh Ji ਨੇ ਇੱਕ ਜਗ੍ਹਾ ਫਕੀਰ ਦੀ ਤਸਵੀਰ ਖਿੱਚ ਕੇ ਦਰਸਾਈ ਹੈ ਕਿ ਸੱਚਾ ਫਕੀਰ ਕਿਹੋ ਜਿਹਾ ਹੁੰਦਾ ਹੈ, ਤੇ ਦੂਸਰੀ ਗੱਲ ਇਹ ਦਰਸਾਈ ਹੈ ਕਿ ਕਿਵੇਂ ਅਸੀਂ ਤਿੰਨੇ ਕਾਲ ਨੂੰ ਸੰਭਾਲ ਕੇ ਉਹ ਮਰਤਬਾ ਹਾਸਲ ਕਰ ਸਕਦੇ ਹਾਂ ਜਿਸ ਦੀ ਬਾਬਤ ਇਹ ਲਿਖਿਆ ਹੈ, ਨਾਨਕ ਇਹ ਮਰਤਬਾ ਤਿਸ ਨੂੰ ਦੇ ਜਿਸ ਨੂੰ ਕਿਰਪਾ ਕਰੇ ਰਜਾਏ। ਤੇ ਤੀਸਰੀ ਗੱਲ ਇਹ ਦਰਸਾਈ ਹੈ ਕਿ ਫਕੀਰ ਨਾਲ ਜੇ ਕੋਈ ਬਦਸਲੂਕੀ ਕਰੇ, ਚੰਗਾ ਸਲੂਕ ਨਾ ਕਰੇ, ਤਾਂ ਫਿਰ ਫਕੀਰ ਨੂੰ ਕੀ ਕਰਨਾ ਚਾਹੀਦਾ ਹੈ। ਆਓ ਪਿਆਰ ਨਾਲ ਸਰਵਣ ਕਰਨ ਦੀ ਕੋਸ਼ਿਸ਼ ਕਰੀਏ ਜੀ। ਸਭ ਪਰਿਵਾਰ ਕੁਸ਼ਲ ਹੈ। ਆਪ ਦਾ ਪੱਤਰ ਮਿਲਿਆ ਸੀ। ਸਤਿਗੁਰੂ ਜੀ ਨੇ ਲਿਖਿਆ ਹੈ, ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਵੱਡੇ ਵੱਡੇ ਅਹੰਕਾਰੀਆਂ ਨਾਨਕ ਗਰਭ ਗਲੇ। ਫਕੀਰਾਂ ਦੀ ਗਰੀਬੀ ਗਦਾ ਹਮਾਰੀ ਹੁੰਦੀ ਹੈ। ਫਕੀਰਾਂ ਦੀ ਗਰੀਬੀ ਸਦਾ ਹਮਾਰੀ ਹੁੰਦੀ ਹੈ। ਫਕੀਰ ਹਰ ਦਮ ਸਾਈਂ ਦੀ ਹਜ਼ੂਰੀ ਵਿੱਚ ਵਸਦਾ ਹੈ ਤੇ ਸੰਸਾਰ ਵਿੱਚ ਹਾਰ ਚਲੇ ਗੁਰਮੁਖ ਜਗਜੀਤਾ ਦੇ ਅਨੁਸਾਰ ਨਿਮਾਣਾ ਹੋ ਕੇ ਦਿਨ ਕੱਟਦਾ ਹੈ। ਪਰ ਇਹ ਗਰੀਬੀ, ਮਸਕੀਨੀ, ਹਾਰ ਚੱਲਣਾ, ਨਿਮਾਣਪੁਣਾ, ਸੁਰਤ ਢਹਿਣਾ ਨਹੀਂ ਹੈ। ਸੁਰਤ ਫਕੀਰ ਦੀ ਸਦਾ ਅਰਸ਼ਾਂ ਕੁਰਸ਼ਾਂ ਤੇ ਰਹਿੰਦੀ ਹੈ ਤੇ ਇਲਾਹੀ ਨੂਰ ਦੇ ਪ੍ਰਕਾਸ਼ ਵਿੱਚ ਟੁਰਦੀ ਹੈ। ਦੁਨੀਆ ਦੇ ਲੋਕ, ਦੁਨੀਆ ਦੇ ਦਾਨੇ, ਦੁਨੀਆ ਦੇ ਪੰਡਤ ਤੇ ਦੁਨੀਆ ਦੇ ਮਤਾਂ ਦੇਣ ਵਾਲੇ ਇਖਲਾਕੀ ਲੋਕ ਫਕੀਰ ਨੂੰ ਸਮਝ ਨਹੀਂ ਸਕਦੇ। ਇਸ ਲਈ ਫਕੀਰ ਸਭ ਵੱਲੋਂ ਇੱਕ ਪ੍ਰਕਾਰ ਦਾ ਮੌਨ ਧਾਰਦੇ ਹਨ। ਕਿਸੇ ਦੀ ਉਸਤਤ, ਨਿੰਦਾ, ਬਦਸਲੂਕੀ ਦਾ ਸ਼ੌਕ ਨਹੀਂ ਕਰਦੇ, ਕਿਸੇ ਨੂੰ ਉਲਾਂਭਾ ਨਹੀਂ ਦਿੰਦੇ, ਕਿਸੇ ਤੇ ਗਿਲਾ ਨਹੀਂ ਕਰਦੇ। ਲੋਕਾਂ ਨੂੰ ਇਉਂ ਪ੍ਰਤੀਤ ਦਿੰਦਾ ਹੈ ਕਿ ਇਹ ਮਸਕੀਨ ਹਨ। ਠੀਕ ਐਉਂ ਮੈਂ ਗਰੀਬ, ਮੈਂ ਮਸਕੀਨ, ਤੇਰਾ ਨਾਮ ਹੈ ਆਧਾਰਾ। ਹਜ਼ਾਰ ਖੁਸ਼ੀਆਂ ਦੀ ਇੱਕ ਖੁਸ਼ੀ ਹੈ, ਹਜ਼ਾਰਾਂ ਰਸਾਂ ਦਾ ਇੱਕ ਰਸ ਹੈ, ਜਿਸ ਪਿਆਰੇ ਸਾਈਂ ਦੇ ਲੋਕ ਸਦਾ ਪ੍ਰਸੰਨ ਰਹਿੰਦੇ ਹਨ। ਪਰ ਸਾਈਂ ਦੇ ਬੰਦੇ ਇੰਜ ਦੇ ਹੁੰਦੇ ਹਨ। ਜਿਨ ਪਟ ਅੰਦਰ ਬਾਹਰ ਗੁੱਦੜ ਤੇ ਭਲੇ ਸੰਸਾਰ, ਤਿਨ ਨੇਹੁ ਲੱਗਾ ਰੱਬ ਸੇਤੀ ਦੇਖਣੇ ਵਿਚਾਰ। ਰੰਗ ਹੱਸੈ ਰੰਗ ਰੋਵੈ ਚੁੱਪ ਵੀ ਕਰ ਜਾਏ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਇਹ ਮੂਰਤੀ ਗੁਰੂ ਨਾਨਕ ਚਰਨਾਂ ਦੇ ਸੱਚੇ ਫਕੀਰ ਦੀ ਹੈ। ਇਸ ਰੰਗ ਅੰਦਰ ਸਮਾਈਏ, ਆਠ ਜਾਮ ਚੌਸਠ ਘੜੀ ਤੁਹ ਨਿਰਖਤ ਰਹਿ ਜੀਉ। ਬਾਕੀ ਸੰਸਾਰ ਦਾ ਕੀ ਹੈ, ਇਹ ਸਦਾ ਤੋਂ ਦੁੱਖ ਦਿੰਦਾ ਆਇਆ ਹੈ। ਇਹਨਾਂ ਦੇ ਦੁੱਖ ਮਿੱਠੇ ਕਰਕੇ ਚੱਲੀਏ, ਇਹਨਾਂ ਦਾ ਰੋਸ ਨਾ ਕਰੀਏ, ਪਰਮੇਸ਼ਰ ਵੱਲੋਂ ਸਮਝੀਏ।
ਜਹਾਂਗੀਰ ਨੂੰ ਮੀਆਂ ਮੀਰ ਨੇ ਕਿਹਾ ਸੀ, ਤੇਰੇ ਰਾਜ ਵਿੱਚ ਬ੍ਰਹਮਗਿਆਨੀ ਦੀ ਹੱਤਿਆ ਹੋਈ ਹੈ। ਜਹਾਂਗੀਰ ਹੱਸ ਪਿਆ ਤੇ ਕਹਿਣ ਲੱਗਾ ਕਿ ਬ੍ਰਹਮਗਿਆਨੀ ਕੀ ਤੇ ਉਸ ਦਾ ਮੇਰੇ ਅਹਿਲਕਾਰਾਂ ਤੋਂ ਮਾਰਿਆ ਜਾਣਾ ਕੀ? ਮੀਆਂ ਮੀਰ ਨੇ ਕਿਹਾ, ਜੇ ਕਦੀ ਉਹ ਚਾਹੁੰਦਾ ਤੇਰੀ ਪਾਤਸ਼ਾਹੀ ਫੂਕ ਦਿੰਦਾ, ਪਰ ਉਸਨੇ ਝੱਲ ਲਿਆ। ਜਹਾਂਗੀਰ ਨੇ ਕਿਹਾ, ਕਿਉਂ ਬਲਵਾਨ ਹੋ ਕੇ ਤੱਤੇ ਤਵਿਆਂ ਤੇ ਬੈਠਾ ਤੇ ਗਰਮ ਰੇਤੇ ਪਵਾਏ? ਮੀਆਂ ਮੀਰ ਨੇ ਕਿਹਾ ਕਿ ਮੈਂ ਜਾ ਕੇ ਇਸ ਰੰਗ ਵਿੱਚ ਵੇਖਿਆ ਸੀ ਤੇ ਕਿਹਾ ਸੀ, ਗੁਰੂ ਜੀ ਚਾਹੋ ਤਾਂ ਮੈਂ ਇਸ ਦੁੱਖ ਦਾ ਉਪਰਾਲਾ ਕਰਾਂ, ਚਾਹੋ ਤਾਂ ਪਾਤਸ਼ਾਹੀ ਡੋਬਾਂ। ਤਾਂ ਬੋਲੇ, ਹੇ ਫਕੀਰ ਜੀ, ਮਾਇਆ ਦਾ ਟਪਲਾ ਨਾ ਖਾ। ਇਹ ਜੋ ਕੁਝ ਹੋ ਰਿਹਾ ਹੈ ਮੇਰੇ ਪ੍ਰੀਤਮ ਜੀ ਦੇ ਭਾਣੇ ਵਿੱਚ ਹੋ ਰਿਹਾ ਹੈ। ਉਸ ਨੂੰ ਪਤਾ ਹੈ, ਉਹ ਚਾਹੇ ਤਾਂ ਇਸ ਨੂੰ ਦੂਰ ਕਰ ਦੇਵੇ, ਪਰ ਜੋ ਉਹ ਦੂਰ ਨਹੀਂ ਕਰਦਾ ਤਾਂ ਉਸ ਦੀ ਰਜ਼ਾ ਵਿੱਚ ਹੈ ਤੇ ਉਸ ਦੀ ਰਜ਼ਾ ਵਿੱਚ ਪ੍ਰਸੰਨ ਹਾਂ। ਇਹ ਸੁਣ ਕੇ ਪਾਤਸ਼ਾਹ ਦੇ ਨੈਣ ਭਰ ਆਏ ਔਰ ਚਿਰ ਤੱਕ ਰੋਂਦਾ ਰਿਹਾ। ਇਸੀ ਗੱਲ ਦੇ ਕਾਰਨ ਉਸਨੇ ਫਿਰ ਚੰਦੂ ਤੇ ਨਵਾਬ ਨੂੰ ਸਜ਼ਾ ਦਿੱਤੀ ਸੀ, ਜੋ ਗੁਰੂ ਜੀ ਦਾ ਦੁੱਖ ਝੱਲਣਾ ਇੱਕ ਪਾਪੀ ਦੀ ਸਜ਼ਾ ਝੱਲਣ ਵਾਂਗ ਨਹੀਂ ਸੀ। ਗੁਰੂ ਜੀ ਸਾਈਂ ਦੀ ਹਜ਼ੂਰੀ ਵਿੱਚ ਬ੍ਰਹਮ ਗਿਆਨ ਦੇ ਰੰਗ ਵਿੱਚ ਚੜ੍ਹਦੀਆਂ ਕਲਾਂ ਵਿੱਚ ਸੀ। ਉਹ ਖੁਸ਼ੀ ਵਿੱਚ ਪਿਆਰੇ ਦਾ ਪਿਆਰ ਸਮਝ ਕੇ ਕਲੇਸ਼ ਝੱਲਦੇ ਸੀ। ਕੋਈ ਦੁੱਖ ਸਾਰਥਕ ਨਹੀਂ ਹੈ ਕਿ ਗੁਰੂ ਨਾਨਕ ਚਰਨਾਂ ਦੇ ਪ੍ਰੇਮੀ ਦੀ ਸੁਰਤ ਨੂੰ ਹੇਠਾਂ ਲਿਆ ਸਕੇ। ਉਹ ਹਰ ਤੰਗੀ, ਹਰ ਮੁਸ਼ਕਲ, ਹਰ ਔਗਣ ਨੂੰ ਪਿਆਰ ਵੱਲੋਂ ਜਾਣ ਕੇ ਇਹ ਮੰਗਦੇ ਹਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ। ਕਾਸ਼ ਦੁਨੀਆ ਦੇ ਦਾਨਿਆਂ ਨੂੰ ਸਮਝਾਇਆ ਜਾਵੇ ਕਿ ਸਾਈਂ ਦੇ ਫਕੀਰਾਂ ਨੂੰ ਕਲੇਸ਼ ਨਹੀਂ ਦੇਈਦਾ ਤਾਂ ਜੋ ਉਹਨਾਂ ਦੀ ਆਪਣੀ ਪਾਪਾਂ ਦੀ ਪੋਟ ਭਾਰੀ ਨਾ ਹੋਵੇ। ਪਰ ਜੇ ਸਮਝ ਨਹੀਂ ਆਉਂਦੀ ਤਾਂ ਫਕੀਰਾਂ ਦੀ ਜੀਰਾਂਦ ਤੇ ਫਕੀਰਾਂ ਦਾ ਨਾਮ ਰੰਗ ਕਿਉਂ ਉਤਰੇ? ਚੰਦਨ ਨੂੰ ਕੁਹਾੜੇ ਵੱਜਣ, ਉਹ ਖੁਸ਼ਬੂ ਦੀ ਬਾਣ ਨੂੰ ਕਿਉਂ ਤਿਆਗੇ? ਕੁਹਾੜੇ ਨਾਲ ਵੀ ਕਰੋਪ ਨਾ ਕਰੇ, ਆਪਣੀ ਖੁਸ਼ਬੂ ਵੀ ਨਾ ਛੱਡੇ। ਦੁਨੀਆ ਦਾ ਕੋਈ ਸਲੂਕ ਸਾਡੀ ਸੁਰਤ ਹੇਠਾਂ ਨਾ ਕਰੇ। ਨਾਨਕ ਦੁਨੀਆ ਭਸ ਰੰਗ ਭਸੂ ਹੂੰ ਪਸਖੇ, ਨਾਨਕ ਦੁਨੀਆ ਕੈਸੀ ਹੋਈ ਸਾਲਕ ਮਿਤ ਨ ਰਹਿਓ ਕੋਈ। ਭਾਈ ਬੰਦੀ ਹੇਤ ਚੁਕਾਇਆ, ਦੁਨੀਆ ਕਾਰਨ ਦੀਨ ਗਵਾਇਆ। ਇਹ ਨਕਸ਼ੇ ਦੁਨੀਆਦਾਰਾਂ ਦੇ ਦੇਖ ਕੇ ਮੂਰਖ ਤੇ ਵਿਦਵਾਨ ਨਿਰਾਸ਼ ਹੁੰਦੇ ਹਨ। ਛੇ ਸ਼ਾਸਤਰ ਇਸੀ ਨਿਰਾਸ਼ਤਾ ਵਿੱਚ ਲਿਖੇ ਗਏ ਅਤੇ ਸੰਸਾਰ ਤੋਂ ਭੱਜ ਜਾਣਾ, ਜੀਵਨ ਨੂੰ ਅਜੀਵਨ ਕਰ ਦੇਣਾ ਸਿਖਾ ਗਏ। ਅਰ ਸਾਈਂ ਦੀ ਹਜ਼ੂਰੀ ਵਿੱਚ ਵਸਣ ਵਾਲੇ ਦੁਨੀਆ ਦਾ ਇਹ ਰੰਗ ਦੇਖ ਕੇ ਪਿਆਰੇ ਦੇ ਪਿਆਰ ਵਿੱਚ ਤਕੜੇ ਹੁੰਦੇ ਹਨ, ਹੋਰ ਉੱਚੇ ਹੁੰਦੇ ਹਨ, ਚੜ੍ਹਦੀਆਂ ਕਲਾਂ ਵਿੱਚ ਵਸਦੇ ਹਨ ਅਰ ਕਦੀ ਨਾ ਮਰਨ ਵਾਲੇ ਪਰਮੇਸ਼ਰ ਦੇ ਪ੍ਰੇਮ ਵਿੱਚ ਉਤਸ਼ਾਹਤ ਹੋ ਕੇ ਸਿਮਰਨ ਦੇ ਉਮਾਹ ਵਿੱਚ ਮੌਲਦੇ ਹਨ। ਫਕੀਰੀ ਰੁੱਸੇ ਰਹਿਣ, ਉਦਾਸ ਰਹਿਣ, ਢੱਠੇ ਰਹਿਣ, ਨਿਰਾਸ਼ ਰਹਿਣ ਦਾ ਨਾਮ ਨਹੀਂ। ਫਕੀਰੀ ਹੈ ਚੜ੍ਹਦੀਆਂ ਕਲਾਂ ਵਿੱਚ ਰਹਿਣਾ, ਖਿੜੇ ਰਹਿਣਾ, ਸਿਮਰਨ ਵਿੱਚ ਰਹਿਣਾ, ਪਰ ਬਾਹਰੋਂ ਸ਼ਾਂਤ ਨਿਮਾਣੇ ਰੰਗ ਵਿੱਚ ਬੇਆਜ਼ਾਰ ਜੀਵਨ ਕੱਟਣਾ। ਨੀਚੇ ਲੋਇਨ ਕਰ ਰਹੂੰ ਲੈ ਸਾਜਨ ਘਟ ਮਾਹੇ, ਸਭ ਰਸ ਖੇਲੋ ਪੀਆ ਸਿਉ ਕਿਸੀ ਲਖਾਵੋ ਨਾਹਿ। ਹਰ ਵੇਲੇ ਦੁਨੀਆ ਦੇ ਹਰ ਪ੍ਰਕਾਰ ਦੇ ਸਲੂਕਾਂ ਤੋਂ, ਅਜ਼ੀਜ਼ਾਂ ਦੀ ਤਰ੍ਹਾਂ ਹਰ ਤਰ੍ਹਾਂ ਦੀ ਵਰਤਨ ਤੋਂ, ਲੋਕਾਂ ਦੇ ਹਰ ਪ੍ਰਕਾਰ ਦੇ ਵਾਕਾਂ ਤੋਂ ਬੇਅਸਰ ਰਹਿਣਾ। ਕਿਸੇ ਗੱਲੇ ਸੁਰਤ ਹੇਠਾਂ ਨੂੰ ਨਾ ਢਹਿਣ ਦੇਣੀ। ਅੰਦਰ ਜੋਤ ਜਗੇ, ਬਾਹਰ ਅੰਧਿਆਰੀ ਰਾਤ ਦਿਸੇ। ਅੰਦਰ ਮਾਲਾ ਮਾਲ, ਬਾਹਰ ਕੰਗਾਲ। ਅੰਦਰ ਚੜ੍ਹਦੀਆਂ ਕਲਾਂ, ਬਾਹਰ ਮਸਕੀਨ। ਅੰਦਰੋਂ ਕਲਗੀ ਵਾਲੇ ਨਾਲ ਗੱਲਾਂ, ਬਾਹਰ ਥੋੜ੍ਹਾ ਤੇ ਮਿੱਠਾ ਬੋਲ। ਅੰਦਰੋਂ ਸ਼ਹਿਨਸ਼ਾਹ, ਬਾਹਰੋਂ ਜੀਰਾਨ ਧੀਰਜ ਤੇ ਝੱਲਣਾ। ਸੋ ਤਕੜੇ ਰਹੋ। ਇਹ ਸਰੀਰ ਕੋਈ ਘੜੀ, ਕੋਈ ਦਿਨ, ਕੋਈ ਵਰ੍ਹਿਆਂ ਦਾ ਸੁਪਨਾ ਹੈ। ਜਿਤਨਾ ਸਮਾਂ ਮਿਲਿਆ ਹੈ, ਇੱਕ ਛਿਨ ਬਿਰਥਾ ਨਾ ਜਾਵੇ। ਜਦ ਛਿਨ ਸੰਭਾਲਦੇ ਲੰਘੀਦਾ ਹੈ, ਤਿੰਨੇ ਕਾਲ ਸੰਭਾਲੇ ਗਏ। ਹੁਣ ਦੀ ਛਿਨ ਪਲ ਨੂੰ ਬੀਤ ਗਿਆ ਸਮਾਂ ਬਣੇਗੀ। ਆਉਣ ਵਾਲਾ ਸਮਾਂ ਛਿਨ ਛਿਨ ਕਰਕੇ ਸਾਡੇ ਹਾਜ਼ਰ ਹੋਵੇਗਾ। ਹਾਜ਼ਰ ਦੀ ਛਿਨ ਨੂੰ ਅਸਾਂ ਹੁਣ ਦੀ ਛਿਨ ਨੂੰ ਜਦ ਸੰਭਾਲ ਲਿਆ ਹੈ, ਤਿੰਨੇ ਕਾਲ ਸੰਭਾਲ ਲਏ। ਹੁਣ ਦੀ ਛਿਨ ਵਿੱਚ ਫਕੀਰ ਸਿਮਰਨ ਦੇ ਰਸ ਵਿੱਚ ਹੈ, ਅਮਰ ਜੀਵਨ ਪਦ ਵਿੱਚ ਹੈ। ਕਾਲ ਉਸਨੇ ਜਿੱਤ ਲਿਆ ਹੈ, ਮੌਤ ਤੇ ਉਸਨੇ ਫਤਿਹ ਪਾਈ ਹੈ। ਉਹ ਕਿਉਂ ਕਦ ਆਪਣੇ ਇਸ ਅਮਰ ਜੀਵਨ ਹਯਾਤ ਅਬਦੀ ਤੋਂ ਬਾਹਰ ਆਉਂਦਾ ਹੈ? ਕੌਣ ਲਾਲਾਂ ਨੂੰ ਕੌਡਾਂ ਦੇ ਭਾਅ ਵੇਚਦਾ ਹੈ? ਬੁੱਧ ਨੇ ਅਮਰ ਜੀਵਨ ਵਾਸਤੇ ਪੰਜਾਹ ਵਰ੍ਹੇ ਕਸ਼ਟ ਪਾਏ ਤੇ ਅੱਗੋਂ ਅਸ਼ਟਾਂਗ ਮਾਰਗ ਕਸ਼ਟਾਂ ਦਾ ਸਿਖਾਇਆ। ਯੋਗ ਨੇ ਕਸ਼ਟਾਂ ਭਰਿਆ ਅਸ਼ਟਾਂਗ ਯੋਗ ਸਿਖਾਇਆ। ਗੁਰੂ ਨਾਨਕ ਨੇ ਕਿਹਾ, ਦਮ ਦਮ ਸਦਾ ਸਮਾਲਦਾ, ਦਮ ਨਾ ਬਿਰਥਾ ਜਾਏ, ਜਨਮ ਮਰਨ ਕਾ ਭਉ ਗਿਆ, ਜੀਵਨ ਪਦਵੀ ਪਾਏ। ਛਿਨ ਛਿਨ ਦੀ ਸੰਭਾਲ ਵਾਲਾ ਜੀਵਨ ਪਦ ਤੇ ਪਹੁੰਚ ਗਿਆ। ਹਾਂ, ਇਹ ਠੱਠਾ ਨਹੀਂ, ਇਹ ਮਰਤਬਾ ਹੈ। ਨਾਨਕ ਇਹ ਮਰਤਬਾ ਤਿਸ ਨੂੰ ਦੇ ਜਿਸ ਨੂੰ ਕਿਰਪਾ ਕਰੇ ਰਜਾਏ। ਇਹ ਰਾਮ ਰਾਜ ਹੈ। ਕਬੀਰ ਜੀ ਇਸ ਰਾਮ ਰਾਜ ਨੂੰ ਤਰਸਦੇ ਸਨ। ਇਹ ਉਹ ਹੈ, ਹਾਂ, ਈਸਾ ਜੀ ਇਸ ਕਿੰਗਡਮ ਆਫ ਹੈਵਨ ਨੂੰ ਲੋਚਦੇ ਸਨ। ਇਹ ਸੁਰਗ ਰਾਜ ਹੈ। ਇਸ ਰਾਜ ਨੂੰ ਪਾ ਕੇ, ਜੀਦਾਨ ਪਾ ਕੇ, ਜੀਵਨ ਪਦ ਤੇ ਬਿਰਾਜ ਕੇ ਫਿਰ ਅੱਠ ਪਹਿਰ ਆਨੰਦ ਨਾ ਰਹੇ ਤਾਂ ਕੀ ਪਾਇਆ? ਫਕੀਰ ਦਾ ਇਹ ਰਾਜ ਹੈ, ਇਹ ਫਤਿਹ ਹੈ, ਇਹ ਸਲਤਨਤ ਹੈ। ਇਹ ਪਾ ਕੇ ਪਟ ਅੰਦਰ ਹਨ, ਬਾਹਰ ਗੁੱਦੜ ਹਨ, ਲੋਕਾਂ ਨਾਲ ਕੀ? ਬੁੱਲ੍ਹਿਆ ਤੈਨੂੰ ਕਾਫਰ ਕਾਫਰ ਆਖਣ, ਤੂੰ ਆਹੋ ਆਹੋ ਕਰਿਆ ਕਰ। ਦੁਨੀਆ ਸੱਚੀ ਹੈ, ਦੁਨੀਆ ਨੂੰ ਦੀਦੇ ਨਹੀਂ ਹਨ, ਉਹ ਕੀਕੂੰ ਦੇਖ ਸਕਣ?
ਪਰ ਫਕੀਰ ਨੂੰ ਸਾਈਂ ਦੀਦੇ ਦਿੰਦਾ ਹੈ। ਦੀਦੇ ਵਾਲਾ ਅੰਨ੍ਹਿਆਂ ਨਾਲ ਕਿਉਂ ਖੁਣਸਦਾ ਹੈ? ਉਸ ਦੇ ਅੰਦਰ ਆਪਣੇ ਦੋਖੀਆਂ ਲਈ, ਆਪਣੇ ਕਾਤਲਾਂ ਲਈ, ਆਪਣੇ ਵੈਰੀਆਂ ਲਈ ਵੀ ਤਰਸ ਵਸਦਾ ਹੈ। ਉਹ ਗੁਰੂ ਤੇਗ ਬਹਾਦਰ ਜੀ ਵਾਂਗੂ ਕਤਲ ਹੋਣ ਲੱਗੇ ਔਰੰਗਜ਼ੇਬ ਲਈ ਅਰਦਾਸਾਂ ਸੋਧਦੇ ਹਨ, ਕਿਉਂਕਿ ਉਹ ਜਾਣਦੇ ਹਨ ਕਿ ਇਹ ਕਾਤਲ ਸਾਡੇ ਰਾਜ ਦੇ ਮਹਿਰਮ ਨਹੀਂ ਹਨ। ਸੋ ਤੱਕੋ ਤੇ ਤਕੜੇ ਹੋਵੋ। ਸਿਮਰਨ ਜਾਰੀ ਹੈ, ਸ਼ੁਕਰ ਵਸਾਓ, ਖੇੜਾ ਵਧਾਓ, ਉੱਚੇ ਰਹੋ। ਸਾਈਂ ਦੇ ਨੈਣਾਂ ਵਿੱਚ ਨੈਣ ਜੋੜ ਕੇ ਇੱਕਦਮ ਹਜ਼ੂਰੀ ਵਿੱਚੋਂ ਬਾਹਰ ਨਾ ਆਓ। ਦੁੱਖ ਕਨੋ ਜਬ ਹੋਤੇ ਦੂਰ, ਅਬ ਮਸਲਤ ਮੋਇ ਮਿਲੀ ਹਦੂਰ। ਬਸ ਸੁਖ ਇਸ ਵਿੱਚ ਹੈ। ਤੂੰ ਭਰਪੂਰ ਜਾਣਿਆ ਮੈਂ ਦੂਰ। ਹਜ਼ੂਰ ਜਾਣੋ, ਹਜ਼ੂਰੀ ਵਿੱਚ ਵਸੋ, ਅਰਸ਼ੀ ਪੰਘੂੜੇ ਝੂਟੋ, ਮਸਕੀਨੀ ਵਿੱਚ ਪਾਤਸ਼ਾਹੀ ਭੋਗੋ। ਕਲਗੀਆਂ ਵਾਲਾ ਮਸਕੀਨਾਂ ਦੇ ਨਾਲ ਹੈ। ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਓ ਕਿਆ ਰੀਸ। ਗੁਰੂ ਨਾਨਕ ਮਸਕੀਨੀ ਦਾ ਬੇਲੀ ਹੈ, ਪਰ ਸਿਮਰਨ ਵਾਲੇ ਮਸਕੀਨ ਦਾ। ਸੱਚ ਜਾਣੋ ਗੁਰੂ ਤੁਹਾਡੇ ਅੰਗ ਸੰਗ ਹੈ। ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤੇ ਸਦਾ ਸਮਾਲੇ। ਖੁਸ਼ ਰਹੋ ਤੇ ਸਿਮਰੋ। ਗੁਰੂ ਨਾਲ ਹੈ, ਗੁਰੂ ਰਾਖਾ ਹੈ, ਗੁਰੂ ਬੇਲੀ ਹੈ, ਗੁਰੂ ਆਪਣਾ ਹੈ, ਗੁਰੂ ਪਿਤਾ ਹੈ, ਗੁਰੂ ਮਾਤਾ ਹੈ। ਗੁਰੂ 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 ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ। ਧੰਨ ਗੁਰੂ ਨਾਨਕ ਮੇਰਾ ਸੰਗੀ, ਧੰਨ ਗੁਰੂ ਨਾਨਕ ਮੇਰਾ ਆਪਣਾ ਗੁਰੂ ਨਾਨਕ, ਸ਼ੁਕਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।